ਕਬੱਡੀ ਜਗਤ ਦਾ ਸੁਪਰਸਟਾਰ ਖਿਡਾਰੀ ਗੁਰਲਾਲ ਸੋਹਲ ਪਿਛਲੇ ਦਿਨੀਂ ਫਿਰੌਤੀ ਮੰਗਣ ਦੇ ਚੱਕਰ ਦੇ ਵਿੱਚ ਗ੍ਰਿਫਤਾਰ ਹੋਇਆ ਹੈ। ਤਰਨਤਾਰਨ ਪੁਲਿਸ ਨੇ ਦੱਸਿਆ ਹੈ ਕਿ ਗੁਰਲਾਲ ਸੋਹਲ ਨੇ ਕਿਸੇ ਡਾਕਟਰ ਤੋਂ ਫਿਰੌਤੀ ਮੰਗਣ ਦੇ ਚੱਕਰ 'ਚ ਫਸ ਗਿਆ। ਗੁਰਲਾਲ ਸੋਹਲ ਦੇ ਨਾਲ ਚਾਰ ਬੰਦੇ ਹੋਰ ਵੀ ਸੀ, ਉਹ ਫਰਾਰ ਚੱਲ ਰਹੇ ਨੇ, ਪਰ ਗੁਰਲਾਲ ਸੋਹਲ ਨੂੰ ਇੱਕ ਪਿਸਟਲ ਦੇ ਸਣੇ ਗ੍ਰਿਫਤਾਰ ਕੀਤਾ ਹੈ। ਕਹਿੰਦੇ ਉਹਨੇ ਫਾਇਰਿੰਗ ਫੂਰਿੰਗ ਵੀ ਕੀਤੀ ਆ ਤੇ ਡਾਕਟਰ ਤੋਂ ਫਿਰੌਤੀ ਮੰਗਣ ਦੇ ਚੱਕਰ 'ਚ ਕਬੱਡੀ ਦਾ ਸੁਪਰਸਟਾਰ ਖਿਡਾਰੀ ਤੇ ਫਿਰੌਤੀ ਮੰਗਣ ਦੇ ਚੱਕਰ 'ਚ ਫਸ ਗਿਆ। ਗੁਰਲਾਲ ਸੋਹਲ ਨੂੰ ਦੇਖ ਕੇ ਲੱਗਦਾ ਹੈ ਕਿ ਕਬੱਡੀ ਦੇ ਵਿੱਚ ਇਕੱਲੀ ਫੋਕੀ ਚਮਕ ਦਮਕ ਹੈ ਤੇ ਕਬੱਡੀ 'ਚ ਕੱਢਣ ਪਾਉਣ ਨੂੰ ਕੁਛ ਹੈ ਨਹੀਂ। ਕੁਝ ਕੁ ਖਿਡਾਰੀ ਨੇ ਜਿਹੜੇ ਪੈਸੇ ਕਮਾ ਰਹੇ ਨੇ ਕਬੱਡੀ 'ਚ, ਪਰ ਗੁਰਲਾਲ ਸੋਹਲ ਵੀ ਸੁਪਰਸਟਾਰ ਖਿਡਾਰੀ ਸੀ, ਅੱਜ ਵੀ ਖੇਡਦਾ ਸੀਗਾ, ਬਹੁਤ ਤਕੜਾ ਰੇਡਰ ਸੀਗਾ ਗੁਰਲਾਲ ਸੋਹਲ ਤੇ ਨਾਮਵਰ ਖਿਡਾਰੀਆਂ 'ਚ ਉਹਦਾ ਨਾਮ ਆਉਂਦਾ ਸੀ ਤੇ ਉਹ ਫਿਰੌਤੀ ਲੈਣ ਦੇ ਚੱਕਰ 'ਚ ਫਸ ਗਿਆ। ਇਹਨੂੰ ਦੇਖ ਕੇ ਇੰਝ ਲੱਗਦਾ ਕਿ ਇਕੱਲੀ ਫੋਕੀ ਚਮਕ ਦਮਕ ਤੇ ਇੰਨੇ ਜੋਗੇ ਹੁੰਦੇ ਨਹੀਂ ਆਪਾਂ, ਜਿੰਨੀ ਫੋਕੀ ਚਮਕ ਦਮਕ ਰੱਖਣੀ ਪੈਂਦੀ ਹੈ ਕਿਸੇ ਵੀ ਖਿਡਾਰੀ ਨੂੰ, ਤੇ ਉਹ ਫਿਰ ਇਹੋ ਜਿਹੇ ਗੁਨਾਹ ਦੇ ਵਿੱਚ ਫਸ ਜਾਂਦਾ ਹੈ। ਕਬੱਡੀ ਦੇ ਪਹਿਲਾਂ ਵੀ ਕਹਿੰਦੇ ਨਾਮਵਰ ਖਿਡਾਰੀ ਇਹੋ ਜਿਹੇ ਗੁਨਾਹਾਂ ਦੇ ਵਿੱਚ ਫਸ ਚੁੱਕੇ ਨੇ ਤੇ ਗੁਰਲਾਲ ਸੋਹਲ ਵੀ ਫਿਰੌਤੀ ਮੰਗਣ ਦੇ ਚੱਕਰ ਦੇ ਵਿੱਚ ਫਸ ਗਿਆ ਹੈ ਤੇ ਤਰਨਤਾਰਨ ਪੁਲਿਸ ਨੇ ਉਹਨੂੰ ਇੱਕ ਪਿਸਟਲ ਦੇ ਸਣੇ ਗ੍ਰਿਫਤਾਰ ਕੀਤਾ।